ਮਾਜੋਕ ਕਪ੍ਰਿਸ਼ਨ ਪੁਲਿਸ ਅਮਰਸਾ ਜੀ ਦੀ ਹਦਾਇਤ ਅਨੁਸਾਰ ਸ੍ਰੀ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਜੀ ਸਾਹਿਬ ਅਤੇ ਸ੍ਰੀ ਵਿਸ਼ਾਲਜੀਤ ਸਿੰਘ ਐਡੀਐਸ ਜੀ ਸਿਟੀਗੰਗ ਸਾਹਿਬ ਦੇ ਵਿਸ਼ੇ ਅਧਿਸ਼ਾ ਅਨੁਸਾਰ ਮੁਕੱਬਸਰ थाना ਗੇਟਕੀ ਨਾਮ ਵੱਲੋਂ ਅਤੇ ਉਹਨਾਂ ਦੀ ਟੀਮ ਵਿੱਚ ਸਬ-ਇੰਸਪੈਕਟਰ ਬਲਵਿੰਦਰ ਸਿੰਘ ਇੰਚਾਰਜ ਚੌਕੀ ਅਨਗੜ ਹਨ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ ਇਹਨਾਂ ਨੇ ਮਿਤੀ 19 9 2024 ਨੂੰ ਚਾਰ ਦੋਸ਼ੀਆਂ ਨੂੰ ਦਰਾਂਦੇ ਨਾਕਾ ਬੰਦੀ ਰਾਉਂਡ ਅਪ ਕੀਤਾ ਸੀ ਜਿਨ੍ਹਾਂ ਪਾਸੋਂ ਸ਼ਹਿਰ ਦੇ ਵਕਵਾਗੇ ਸੇਵ ਚੋਂ ਸਨੈਸ਼ ਕੀਤੇ ਗਏ 10 ਮੋਬਾਈਲ ਬਰਾਮਦ ਕੀਤੇ ਗਏ ਹਨ ਜਿਨ੍ਹਾਂ ਨੂੰ ਗ੍ਰਾਉਣੇ ਰਿਮਾਂਡ ਹੋਰ ਕੋਸ਼ਿਸ਼ ਕੀਤੀ ਗਈ ਉਹਨਾਂ ਦੇ ਵਿੱਚ ਤਿੰਨ ਐਕਟਿਵ ਵਾਲਾ ਚੋਰੀशुदा ਅਤੇ ਤਿੰਨ ਮੋਟਰਸਾਈਕਲ ਚੋਰੀशुदा ਹੋਰ ਬਰਾਮਦ ਹੋਏ ਹਨ ਜੋ ਇਹਨਾਂ ਨੂੰ 2 ਦਿਨ ਦਾ ਹੋਰ ਮਾਰ ਲਿਆ ਗਿਆ ਹੈ ਜਿਦੋਂ ਰਿਮਾਂਡ ਹੋਰ ਕੋਸ਼ਿਸ਼ ਕੀਤੀ ਜਾਵੇਗੀ ਅਤੇ ਹੋਰ ਵੀ ਬਰਾਮਦੀ ਹੋਣ ਦੀ ਆਸ ਹੈ ਸਰ ਇਲੈਕਟ੍ਰੋਨ ਇਹ ਕਿ ਜੇ ਕਿੰਨਾ ਨਸਾ ਇਹ ਐਕਟਿਵ ਆ ਸ਼ਾਇਦ ਵਾਕਫਾ ਕਿ ਜਦੋਂ ਲੱਕੇ ਤੋਂ ਕਿਤੇ ਗਏ ਦੂਰ ਨਹੀਂ ਸ਼ਾਇਦ ਕਿ ਪਾ ਗਿਆ ਕੋਈ ਬਾਦਲ ਸ਼ਾਇਦ ਕਿ ਤੇ ਸਟੈਂਡਮ ਨੂੰ ਨਿਸ਼ਾਨਾ ਬਣਾਉਂਦੇ ਸੀ ਜਾਂ ਕਰੀ ਦੇ ਅਨੁਭਵ मोस्टली ਜਿਹੜੇ ਬਾਰ-ਬਾਰ ਮੋਟਰਸਾਈਕਲ ਸੜਕਾਂ ਤੇ ਲੱਗੇ ਤੇ ਗਲੀਆਂ ਦੇ ਬਾਹਰ ਲੱਗੇ ਉਹਨਾਂ ਨੂੰ ਸਟੇ ਨਿਸ਼ਾਨਾ ਬਣਾਉਂਦੇ ਬੈਕਗ੍ਰਾਉਂਡ ਬੈਕਗ੍ਰਾਉਂਡ ਦਾ ਅਸੀਂ ਦੋ ਵਿਅਕਤੀਆਂ ਦੇ ਵਿੱਚੋਂ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਿਹਦੇ ਦੋ ਮקרਰ ਨੇ ਦਰਜ ਹਨ ਬਾਕੀ ਦੋਨੋਂ ਦਾ ਪਹਿਲਾਂ ਪਹਿਲੇ ਇਹ ਫਿਲਮ ਕਰਨਾ ਹੈ ਇਹ ਕਿਹੜਾ ਮੋਟਰਸਾਈਕਲ ਪਿੰਲੇ ਦੇ ਨੇ ਰਕਮ ਜੀਤਾ ਸੀ ਉਹ ਕੋਈ ਦਾ ਸੀ ਲੱਗ ਰਿਹਾ ਹੈ ਉਹ ਵੀ ਚੋਰੀ ਸ਼ੁਦਾ ਹੈ